ਚਾਰ ਸੌ ਉਣੰਜਾ ਦਿਨ ਹੋ ਗਏ ਵੀਰ ਨੂੰ ਉੱਪਰ ਬੈਠਿਆਂ।
ਹਾਂ ਬੇਟਾ ਜੀ, ਹਾਂ, ਸਾਢੇ ਚਾਰ ਡੇਢ ਸੌ ਹੋ ਗਏ, ਡੇਢ ਸੌ। ਹਾਂ ਹਾਂ ਬੇਟੇ, ਹਾਂ ਹਾਂ ਬੇਟੇ, ਹਾਂ ਪੁੱਤਰ।
ਕਹਿਣਾ ਚਾਹੋਗੇ ਸਿੱਖ ਸੰਗਤ ਨੂੰ ਤੁਸੀਂ?
ਪੁੱਤਰ, ਮੈਂ ਸੰਗਤ ਨੂੰ ਇਹੀ ਕਹੂੰਗੀ ਵੀ ਮੇਰੀ ਸੰਗਤ ਨੂੰ ਬਹੁਤ ਵੱਡੀ ਖੁਸ਼ੀ ਹੈ ਵੀ ਸੰਗਤ ਇੰਨੀ ਜੁੜੀ ਹੈ ਮੇਰੇ ਬੇਟੇ ਦੀ, ਬਹੁਤ ਜ਼ਿਆਦਾ ਇਹਨਾਂ ਨੇ ਸੁਣੀ ਹੈ। ਮੇਰੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਹੋ ਜਾਣ ਪੁੱਤ, ਬਸ ਮੈਂ ਬਹੁਤ ਵੱਡੀ ਖੁਸ਼ੀ ਹੈ। ਅਜੇ ਨਵਾਂ ਸਾਲ ਹੈ, ਭਾਗਾਂ ਵਾਲੇ ਨੇ ਜਿੰਨੇ ਵੀ ਆਏ ਨੇ ਮੇਰੇ ਬੱਚੇ, ਮੇਰੇ ਵੀਰ, ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਪੁੱਤ ਇਹ।
ਇੱਕ ਨਵਾਂ ਸਾਲ ਆ, ਇੱਕ ਗੁਰੂ ਦੀ ਗੱਲ ਹੋ ਰਹੀ ਆ ਕਿ ਇੱਕ ਵੱਡਾ ਕਾਫਲਾ ਜਿਹੜਾ ਇਸ ਟਾਈਮ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਜਾ।
ਹਾਂ ਬੱਚੇ, ਹਾਂ ਬੱਚੇ, ਦਰਬਾਰ ਸਾਹਿਬ ਜਾਵਾਂਗੇ। ਮੇਰਾ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਆਪੇ ਸੁਣੂਗਾ, ਆਪੇ ਸਭ। ਮੇਰਾ ਸ਼ਹਿਨਸ਼ਾਹ ਕਾਨੂੰਨ ਪਾਸ ਕਰ ਹੋ ਜਾਣ ਮੇਰੇ ਦਾਤੇ ਤੇ ਸਾਨੂੰ ਪੁੱਤ ਬਸ ਹੋਰ ਕੁਛ ਨਹੀਂ ਚਾਹੀਦਾ।
ਸਰਕਾਰ ਵੱਲ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਰਕਾਰ ਨੂੰ ਪੁੱਤ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ, ਡੇਢ ਸਾਲ ਹੋ ਗਏ ਪੁੱਤ ਮੈਨੂੰ ਬੇਨਤੀਆਂ ਕਰਦੀ ਨੂੰ ਵੀ ਕਾਨੂੰਨ ਪਾਸ ਕਰਾਓ, ਮੇਰਾ ਬੱਚਾ ਹੇਠਾਂ ਆ ਜੇ, ਸਾਨੂੰ ਬਹੁਤ ਲੋੜ ਹੈ ਉਹਦੀ, ਸਾਡਾ ਘਰ ਦਾ ਉਹੀ ਮੋਢੀ ਹੈ ਪੁੱਤ। ਬਹੁਤ ਡੇਢ ਸਾਲ ਹੋ ਗਏ ਪੁੱਤ ਮੈਨੂੰ ਸਰਕਾਰ ਅੱਗੇ ਹੱਥ ਜੋੜਦੀ ਨੂੰ। ਬਸ ਮੇਰੀ ਇਹੀ ਬੇਨਤੀ ਹੈ ਵੀ ਛੇਤੀ ਤੋਂ ਛੇਤੀ ਕਾਨੂੰਨ ਪਾਸ ਹੋ ਜਾ।
ਇਸ ਕਾਫਲੇ ਦਾ ਹਿੱਸਾ ਬਣਨ ਜਾ ਰਹੇ ਹੋ ਤੁਸੀਂ ਵੀ ਨਾਲ ਨਾਲ ਤੁਰ ਰਹੇ ਹੋ।
ਹਾਂ ਬੱਚੇ, ਹਾਂ ਪੁੱਤਰ, ਹਾਂ ਬੱਚੇ, ਹਾਂ, ਨਾਲ ਜਾ ਰਹੇ ਹਾਂ। ਸੱਚੇ ਪਾਤਸ਼ਾਹ ਦੇ ਦਰਬਾਰ ਸਾਹਿਬ ਜਾਵਾਂਗੇ ਪੁੱਤ। ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਮੇਰੇ ਸਾਰੇ ਬੱਚਿਆਂ ਨੂੰ, ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ।